ਜਿਹੜਾ 15 ਅਗਸਤ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜੀ ਇਹ ਚੈਕਿੰਗ ਕਰ ਰਹੇ ਹਾਂ, ਉਹਦੇ ਵਿੱਚ ਅਸੀਂ ਚਾਰ ਥਾਣਿਆਂ ਦੀ ਫੋਰਸ ਇਕੱਠੀ ਕੀਤੀ। ਇਸ ਤੋਂ ਇਲਾਵਾ ਸਾਡੇ ਨਾਲ QRT ਹੈਗੀ ਹੈ। ਇਸ ਤੋਂ ਇਲਾਵਾ ਸਾਡੇ ਨਾਲ GRP ਤੇ RPF ਨਾਲ ਤਾਲਮੇਲ ਕਰਕੇ ਅਸੀਂ ਐਕਸਟੈਂਸਿਵਲੀ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਹਾਂ।
ਸਰ, ਕਿਸ ਤਰੀਕੇ ਦੀ ਚੈਕਿੰਗ ਇਸ ਸਮੇਂ ਸਟੇਸ਼ਨ ਤੇ ਚੱਲਦੀ ਪਈ ਹੈ ਕਿ ਜਿਹੜੇ ਲੋਕਾਂ ਦੇ ਸ਼ੱਕ ਹੈ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਜਾਂ ਹਰੇਕ ਦੀ ਚੈਕਿੰਗ ਚੱਲਦੀ ਪਈ ਹੈ ਜੀ?
ਇਹ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਪ੍ਰੀਵੈਂਟਿਵ ਹੈ ਤੇ ਜਿਹੜਾ ਕਿ ਆਮ ਬੰਦਾ ਹੈਗਾ, ਜਿਹੜਾ ਚੰਗਾ ਹੈਗਾ, ਉਹ ਸੇਫ ਫੀਲ ਕਰੇ ਤੇ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਮਾੜਾ ਬੰਦਾ ਹੈਗਾ, ਉਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ ਤਾਂ ਕਿ ਉਹ ਆਪ ਹੀ ਇੱਥੋਂ ਭੱਜ ਜਾਵੇ। ਤੇ ਅਗਰ ਕੋਈ ਲਵਾਰਿਸ ਵਸਤੂ ਸਾਨੂੰ ਮਿਲਦੀ ਹੈ ਤਾਂ ਅਸੀਂ ਉਹਨੂੰ ਚੈੱਕ ਕਰ ਰਹੇ ਹਾਂ। ਇਸ ਤੋਂ ਇਲਾਵਾ ਕੋਈ ਸਾਨੂੰ ਲੱਗਦਾ ਕਿ ਕੋਈ ਸ਼ੱਕੀ ਵਿਅਕਤੀ ਹੈ ਜਿਹੜਾ ਕਿ ਬਿਨਾਂ ਮਤਲਬ ਰੇਲਵੇ ਸਟੇਸ਼ਨ ਤੇ ਘੁੰਮ ਰਿਹਾ, ਅਸੀਂ ਉਹਨੂੰ ਚੈਕਿੰਗ ਕਰ ਰਹੇ ਹਾਂ। ਇਸ ਤੋਂ ਇਲਾਵਾ ਰੇਲਵੇ ਸਟੇਸ਼ਨ ਦੇ ਬਾਹਰ ਕੋਈ ਅਗਰ ਲਵਾਰਿਸ ਵਹੀਕਲ ਸਾਨੂੰ ਲੱਗਦੇ ਆ ਕਿ 2 ਵੀਲਰ, 4 ਵੀਲਰ, ਤੇ ਅਸੀਂ ਉਹਨੂੰ ਚੈੱਕ ਕਰ ਰਹੇ
ਸਰ, ਕਿਸ ਤਰੀਕੇ ਦੀ ਜੇਕਰ ਤਿਆਰੀਆਂ ਕੀਤੀਆਂ ਗਈਆਂ ਨੇ, ਕਿਉਂਕਿ 15 ਅਗਸਤ ਕਾਫੀ ਵੱਡਾ ਦਿਨ ਹੁੰਦਾ ਹੈ ਇੰਡੀਆ ਵਾਸਤੇ, ਤੇ ਉਹ ਉਸ ਦੀ ਤਿਆਰੀ ਕਿਸ ਤਰੀਕੇ ਨਾਲ ਹੈ ਜੀ?
ਹਾਂ। ਬਿਲਕੁਲ ਹੈਗੀ ਹੈ ਜੀ, ਸਾਡੇ ਕੋਲ ਜਿਹੜਾ ਮਾਨਯੋਗ ਡੀਜੀ।